ਰਾਜਪੁਰਾ ਦੇ ਵਿੱਚ ਫਰਾਡ ਹੋਇਆ ਏ।
ਪੂਰਾ ਪਲਾਨਿੰਗ ਬਣਾ ਕੇ ਨਾ ਫੇਰ ਬੱਚੇ ਨੂੰ ਜੋਬ ਤੋਂ ਕੱਢਿਆ। ਇਹਨੇ ਪਹਿਲਾਂ ਹੀ ਆਪਣੀ ਭੈਣ ਨੂੰ ਦਾ ਰਜਿਸਟ੍ਰੇਸ਼ਨ ਉੱਤੇ ਕਰਾਤਾ ਸੀ ਤੇ ਬਸ ਇਹਦੇ ਪਿਓ ਨੇ ਤੇ ਮਾਂ ਨੇ ਕਿਹਾ ਸੀ, ਰਿਕਾਰਡਿੰਗਾਂ ਭੇਜਦੇ ਸੀ ਵੀ ਤੂੰ ਇਹਨੂੰ ਕੱਢ, ਕਿਸੇ ਤਰ੍ਹਾਂ ਕੱਢ, ਜਾਂ ਇਹਨੂੰ ਮਾਰ ਜਾਂ ਇਹਨੂੰ ਇੱਥੋਂ ਕੱਢ।
ਦੋ ਹਜ਼ਾਰ ਅਠਾਰਾਂ ਵਿੱਚ ਬੇਟੇ ਦਾ ਵਿਆਹ ਹੋਇਆ, ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਦੀ ਨੂੰਹ ਆ ਜਿਹੜੀ ਉਹ ਵਿਦੇਸ਼ ਗਈ। ਕੀ ਤੁਹਾਡੇ ਨਾਲ ਕਿੰਨੇ ਪੈਸਿਆਂ ਦੀ ਲੱਗੀ?
ਮੇਰੇ ਨਾਲ ਠੱਗੀ ਸਰ ਇਸ ਵੇਲੇ ਸੱਠ ਲੱਖ ਦੀ ਹੋ ਚੁੱਕੀ ਹੈ। ਇਹਦਾ ਪਿਓ ਕੁੜੀ ਦਾ ਲਲਕਾਰਦਾ ਸੀ ਲਖਬੀਰ ਸਿੰਘ, ਮੈਂ ਇਹਨੂੰ ਡਿਪੋਰਟ ਕਰਾ ਕੇ ਛੱਡਾਂਗਾ, ਮੈਂ ਉੱਥੇ ਰਹਿਣ ਨਹੀਂ ਦੇਣਾ, ਆਹ ਨਹੀਂ ਕਰਨਾ।
ਜੀ
ਅਸੀਂ ਵੀ ਚੁੱਕ ਚੁਕਾ ਕੇ ਪੱਚੀ ਲੱਖ ਇਕੱਠਾ ਕਰਕੇ ਫੇਰ ਅਸੀਂ ਵਰਕ ਪਰਮਿਟ ਪਵਾਇਆ।
ਜੀ
ਫੇਰ ਇਹਨੇ ਸਤਾਰਾਂ ਲੱਖ ਇਹਨੇ ਸਾਨੂੰ ਘਾਟਾ ਪਵਾਤਾ ਘਰ ਵਿੱਚ।
ਜੀ
ਉਹ ਵੀ ਉਹ ਵੀ ਮਤਲਬ ਉਹ ਵੀ ਤੇ ਘਰ ਦੇ ਹੀ ਪੈਸੇ, ਉਹ ਅਸੀਂ ਕਰਜ਼ਾ ਲਾਉਣਾ ਸੀ, ਉਹ ਅਸੀਂ ਉੱਥੇ ਤਾਰਦੇ ਰਹੇ ਆ।
ਜੀ
ਬੱਚੇ ਸਾਡੇ ਨੂੰ ਪਤਾ ਨਹੀਂ ਇੱਥੋਂ ਇਹਦੀ ਮਾਂ ਨੇ ਕੀ ਦੇ ਦੇ ਕੇ ਘੱਲਿਆ ਕੁੜੀ ਨੂੰ, ਕੀ ਕਰਦੀ ਰਹੀ ਹੈ, ਕੀ ਉਹਨੂੰ ਦੁੱਧ 'ਚ ਕੋਈ ਗੋਲੀਆਂ ਪਾਉਂਦੀ ਰਹੀ ਹੈ, ਦਿੰਦੀ ਰਹੀ ਹੈ। ਨੀਂਦ ਦੇ ਵਿੱਚ ਬੱਚੇ ਨੇ ਰਾਤ ਨੂੰ ਦੋ ਦੋ ਵਜੇ ਤੱਕ ਬਾਹਰ ਬਹਿ ਰਹਿਣਾ, ਸਾਨੂੰ ਫੋਨ ਆਉਣਾ, ਮੈਨੂੰ ਨੀਂਦ ਨਹੀਂ ਆਉਂਦੀ, ਆਹ ਨਹੀਂ, ਫੇਰ ਕਹਿਣਾ ਕੀ ਹੋਇਆ, ਇਹਨੂੰ ਅੰਦਰੋਂ ਫੋਨ ਕਰਨਾ, ਉਠਾਉਣਾ, ਇਹਨੇ ਅੰਦਰ ਖੜਨਾ ਉਹਨੂੰ, ਇਹਦੇ ਮਾਂ ਪਿਓ ਨੂੰ ਤੇ ਫਿਰ ਆਹ ਹੋਇਆ, ਉਹਨਾਂ ਕਹਿਣਾ ਕੋਈ ਨਹੀਂ ਇਹਨੂੰ ਫਾਂਡਾ ਫੁੰਡਾ ਕਰਾਓ, ਕੋਈ ਬਾਹਰ ਦੀ ਸ਼ਿਕਾਇਤ ਹੋ ਗਈ ਹੈ, ਆਹ ਹੋ ਗਈ, ਆਹ ਚੀਜ਼ਾਂ ਸਾਡਾ ਕਰਦੀ ਇਹਦੀ ਮਾਂ ਇੱਥੋਂ ਸਾਰਾ ਕੁਝ ਕਰਕੇ, ਉਹਦਾ ਧੰਦਾ ਹੀ ਇਹ ਉਹਨੇ ਰੰਭਿਆ ਜਨਾਨੀ ਨੇ ਵੀ ਬਸ ਕਿ ਲੋਕਾਂ ਦੇ ਘਰ ਬਰਬਾਦ ਕਰਨ ਦਾ। ਇਕੱਤੀ ਜੁਲਾਈ ਜੋ ਮੇਰਾ ਬੇਟਾ ਜਦੋਂ ਉੱਥੋਂ ਪਹਿਲੀ ਨੂੰ ਨਿਕਲਿਆ, ਮਤਲਬ ਕਿ ਥਾਣੇ ਵਾਲਿਆਂ ਛੱਡਿਆ ਚੌਵੀ ਘੰਟੇ ਬਾਅਦ, ਉਹਨਾਂ ਫੇਰ ਇਹਨੂੰ ਫੋਨ ਕੀਤਾ ਇਹਦੀ ਬੇਟੇ ਦੀ ਵਾਈਫ ਨੂੰ ਵੀ ਹਾਂ ਵੀ ਇਹਨੂੰ ਹਰਪ੍ਰੀਤ ਨੂੰ ਇੱਥੇ ਭੇਜ ਦਈਏ।
ਜੀ ਜੀ ਜੀ
ਇਹਨੇ ਸਾਫ਼ ਕਿਹਾ, ਇਹਦੇ ਮੈਨੇਜਰ ਨਾਲ ਵੀ ਪਤਾ ਨਹੀਂ ਕੀ ਕੋਈ ਗੱਲ ਹੋਈ, ਇੱਕ ਮੁੰਡਾ ਸ਼੍ਰੀਲੰਕਾ ਦਾ ਸ਼੍ਰੀਨਾਥ ਆ, ਅਜੇ ਵੀ ਉਹਦੇ ਨਾਲ ਕੋਰਟ 'ਚ ਆਉਂਦੀ, ਸਾਰੇ ਕੰਮ ਚੱਲਦੇ ਨੇ, ਸਾਨੂੰ ਨਹੀਂ ਪਤਾ ਕੀ ਮੁੰਡੇ ਨੇ ਵੀ ਵੇਖੀ ਉੱਥੇ ਬੈਠੀ ਸਾਰਾ ਕੁਝ ਹੋਇਆ ਏ ਆਪਣੇ ਰੂਮ ਦੇ ਵਿੱਚ, ਉਹ ਮੁੰਡੇ ਦੇ ਕਰਕੇ ਸਾਡਾ ਸਾਰਾ ਘਰ ਖਰਾਬ ਹੋਇਆ।
ਮੁੰਡੇ ਤੋਂ ਹੀ ਸਿਆਪਾ ਪਿਆ ਦਾ
ਇੱਥੇ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਕਰਾਈ ਹੈ ਇੰਡੀਆ ਦੇ ਵਿੱਚ?
ਅਸੀਂ ਸਾਹਿਬ ਦਰਖਾਸਤ ਦਿੱਤੀ ਸੀ, ਮਤਲਬ ਕਿ ਸਾਡਾ ਫਿਰ ਜਿਹੜਾ ਐਮ ਐਲ ਏ ਆਂਦਾ ਵੀ ਕੋਈ ਨਹੀਂ, ਵੀ ਉਹ ਵੀ ਚਲੋ ਇੱਕੋ ਪਿੰਡ ਦੇ ਆਂਦਾ ਵੀ ਮੈਂ ਫੈਸਲਾ ਤੁਹਾਡਾ ਕਰਾ ਦੇਣਾ, ਇੱਦਾਂ ਕਰ ਕੁਰ ਕੇ ਇਹਨਾਂ ਗੋਲ ਸਾਡੀ ਗੱਲ ਕੀਤੀ ਕਿ ਸਾਡੀ ਉੱਥੇ ਸੁਣਾਈ ਹੋਈ ਨਹੀਂ।
ਰਾਜਪੁਰਾ ਦੇ ਵਿੱਚ ਅੱਜ ਉਹ ਲੋਕ ਇਕੱਠੇ ਹੋਏ ਨੇ ਜਿਨ੍ਹਾਂ ਦੇ ਨਾਲ ਵੱਡਾ ਫਰਾਡ ਹੋਇਆ ਹੈ। ਪੰਜਾਬ ਦੇ ਵਿੱਚ ਪਿਛਲੇ ਕੁਝ ਸਾਲਾਂ ਵਿੱਚ ਇੱਕ ਅਜਿਹਾ ਫਰਾਡ ਸਾਹਮਣੇ ਆਇਆ ਹੈ ਜਿਸ ਨੇ ਘਰਾਂ ਦੇ ਘਰ ਬਰਬਾਦ ਕਰ ਦਿੱਤੇ, ਘਰ ਤਾਂ ਬਰਬਾਦ ਕੀਤੇ, ਫਿਊਚਰ ਵੀ ਬੱਚਿਆਂ ਦਾ ਬਰਬਾਦ ਕਰ ਦਿੱਤਾ। ਤਾਂ ਵਿਆਹ ਦੇ ਨਾਂ ਤੇ ਲੜਕੀਆਂ ਨੇ ਜਿਹੜੀਆਂ ਉਹ ਵਿਦੇਸ਼ ਜਾ ਕੇ ਮੁੱਕਰ ਗਈਆਂ, ਅ, ਅਨੇਕਾਂ ਹੀ ਪਰਿਵਾਰਾਂ ਦੇ ਨਾਲ ਠੱਗੀ ਆ ਜਿਹੜੀ ਉਹ ਵੱਜੀ ਹੈ। ਤਾਂ ਦਸੂਹਾ ਦਾ ਇੱਕ ਪਰਿਵਾਰ ਆ ਜਿਹੜਾ ਉਹ ਸਾਡੇ ਨਾਲ ਮੌਜੂਦ ਹੈ। ਦੋ ਹਜ਼ਾਰ ਅਠਾਰਾਂ ਵਿੱਚ ਬੇਟੇ ਦਾ ਵਿਆਹ ਹੋਇਆ, ਦੋ ਹਜ਼ਾਰ ਵੀਹ ਦੇ ਵਿੱਚ ਇਹਨਾਂ ਦੀ ਨੂੰਹ ਆ ਜਿਹੜੀ ਉਹ ਵਿਦੇਸ਼ ਗਈ, ਬਾਅਦ ਦੇ ਵਿੱਚ ਅ, ਬੇਟਾ ਤੁਹਾਡਾ ਨਾਲ ਹੀ ਵਿਦੇਸ਼ ਗਿਆ ਸੀ ਜਾਂ ਬਾਅਦ ਚ ਗਿਆ?
ਹਾਂਜੀ ਹਾਂਜੀ, ਵੀਹ ਚ ਗਏ ਆ, ਵੀਹ ਅਕਤੂਬਰ ਨੂੰ ਗਏ ਆ ਜੀ।
ਜੀ।
ਕਰੋਨਾ ਕਾਲ ਦੇ ਵਿੱਚ ਗਏ ਆ ਦਸਵੇਂ ਮਹੀਨੇ 'ਚ। ਉੱਥੇ ਜਾ ਕੇ ਇਹਦੀ ਸਾਲ ਦੀ ਪੜ੍ਹਾਈ ਸੀ ਮਾਸਟਰ ਡਿਗਰੀ ਦੀ। ਇਹ ਉੱਥੇ ਸਾਲ ਜਾਂਦੀ ਹੈ ਇਹ ਕੋਈ ਕਿੱਦਾਂ ਵੀ ਮਤਲਬ ਕਿ ਪੜ੍ਹੀ ਹੈ ਜਾਂ ਨਹੀਂ ਪੜ੍ਹੀ, ਸਾਨੂੰ ਨਹੀਂ ਪਤਾ। ਉੱਥੇ ਯੂਨੀਵਰਸਿਟੀ 'ਚ ਕੁੜੀ ਫੇਰ ਜਾ ਕੇ ਫੇਲ ਹੋ ਗਈ ਹੈ ਉੱਥੇ। ਉਹ
ਤਾਂ ਤੁਹਾਡੇ ਨਾਲ ਧੋਖਾ ਕਿਵੇਂ ਕੀਤਾ?
ਧੋਖਾ ਸਰ ਸਾਡੇ ਨਾਲ ਇਦਾਂ ਹੋਇਆ, ਮਤਲਬ ਕਿ ਵੀ ਜਿਵੇਂ ਮਿੱਠੇ ਬਣ ਕੇ ਕਿਸੇ ਨੂੰ ਲੁੱਟੀ ਦਾ ਖਾਈ ਦਾ, ਸਾਡੇ ਨਾਲ ਬੜੇ ਸੋਹਣੇ ਜੁੜੇ ਰਹੇ ਨੇ ਛੇ ਸਾਲ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਹੋਈ। ਅੱਜ ਤੱਕ ਕੁੜੀ ਨੇ ਵੀ ਕੋਈ ਗੱਲ ਨਹੀਂ ਕੀਤੀ, ਕੋਈ ਬਾਤ ਨਹੀਂ, ਕੋਈ ਉੱਚੀ ਆਵਾਜ਼ ਨਹੀਂ, ਕੋਈ ਕੁਝ ਨਹੀਂ। ਜਿੱਦਾਂ ਸਾਡੇ ਦੁੱਖ ਸੁੱਖ ਹਰ ਥਾਂ ਸਾਡੇ ਨਾਲ ਸ਼ਾਮਲ ਹੁੰਦੀ ਰਹੀ ਹੈ। ਬਸ ਜਿਉਂ ਜਿਉਂ ਚੱਲਦਾ ਰਿਹਾ, ਬਾਅਦ ਚ ਇਹਨਾਂ ਦਾ ਪੜ੍ਹਾਈ ਦਾ ਖਤਮ ਹੋ ਗਿਆ ਤੇ ਫੇਲ ਹੋ ਗਈ ਹੈ, ਤੇ ਬਾਅਦ ਚ ਇਹਨਾਂ ਨੇ ਮੇਰੇ ਨਾਲ ਘੱਟ ਗੱਲ ਕੀਤੀ ਆ। ਦੋਵਾਂ ਨੇ ਮੇਰੀ ਵਾਈਫ ਨਾਲ ਗੱਲ ਕਰ ਕੁਰ ਕੇ ਇਹਨਾਂ ਦੱਸਿਆ ਵੀ ਇੱਦਾਂ ਵਰਕ ਪਰਮਿਟ ਪੈਂਦਾ ਜਾਂ ਕਰ ਲਈਏ, ਕਮਾਈ ਦਾ ਸਾਧਨ ਬਣ ਜਾਏਗਾ, ਉਹ ਹੋ ਜਾਏਗਾ। ਪਤਿਆ ਪਤਿਓ ਕੇ ਮੇਰੇ ਨਾਲ ਠੱਗੀ ਸਰ ਇਸ ਵੇਲੇ ਸੱਠ ਲੱਖ ਦੀ ਹੋ ਚੁੱਕੀ ਹੈ।
ਤਾਂ ਕਿੰਨੀ ਕੁ ਠੱਗੀ ਤੁਹਾਡੇ ਨਾਲ, ਕਿੰਨੇ ਪੈਸਿਆਂ ਦੀ ਲੱਗੀ? ਜੀ। ਤੇ ਤੁਸੀਂ ਦੱਸਿਆ ਕਿ ਤੁਹਾਡਾ
ਸੱਠ ਲੱਖ ਰੁਪਈਆ ਦੋ ਵਾਰੀ, ਇੱਕ ਵਾਰੀ ਮੈਂ ਪੜ੍ਹਾਈ ਤੇ ਪੈਸਾ ਲਾਇਆ ਪੱਚੀ ਲੱਖ ਰੁਪਈਆ, ਦੂਜੀ ਵਾਰੀ ਬਾਈ ਚੌਵੀ ਲੱਖ ਮੈਂ ਵਰਕ ਪਰਮਿਟ ਤੇ ਲਾਇਆ।
ਫਿਰ ਉਹ ਪੈਸੇ ਕਿੱਥੋਂ ਲਾਏ? ਕੋਈ ਜ਼ਮੀਨ ਵੇਚੀ?
ਪੈਸੇ ਸਰ ਮੇਰੇ ਕੋਲ ਰਜਿਸਟਰੀਆਂ ਪਈਆਂ ਨੇ, ਮੇਰੀ ਜ਼ਮੀਨ ਵਿਕੀ ਹੈ।
ਕਿੰਨੀ ਜ਼ਮੀਨ ਵੇਚੀ ਹੈ ਜੀ ਤੁਸੀਂ?
ਮੈਂ ਜ਼ਮੀਨ ਸੱਤ ਕਨਾਲਾ ਸ਼ਹਿਰ ਚੋਂ ਪ੍ਰਾਪਰਟੀ ਵੇਚੀ ਆ ਆਪਣੀ।
ਜੀ।
ਹਾਂਜੀ, ਸ਼ਹਿਰ ਦੇ ਕਰੋੜਾਂ ਰੁਪਈਏ ਦੀ ਜ਼ਮੀਨ ਸੀ ਜਿਹੜੀ ਮੈਂ ਵੇਚੀ ਉਦੋਂ ਆਪਣੀ।
ਜੀ।
ਮੇਰੇ ਕੋਲ ਰਜਿਸਟਰੀਆਂ ਬਕਾਇਦਾ ਬੋਲਦੀਆਂ, ਮੇਰੇ ਕੋਲ ਰਜਿਸਟਰੀਆਂ ਪਈਆਂ ਨੇ, ਐਂਟਰੀਆਂ ਬੋਲਦੀਆਂ ਨੇ ਕਾਪੀਆਂ ਦੀਆਂ, ਹਰ ਚੀਜ਼ ਬੋਲਦੀ ਏ। ਹੁਣ ਮੇਰੇ ਬੇਟੇ ਦਾ ਉੱਥੇ ਫੇਰ ਫਿਊਚਰ ਖਰਾਬ ਕਰਤਾ, ਵੀਜ਼ਾ ਕਟਾਤਾ ਇਹਨੇ, ਸਾਰੇ ਕੰਮ ਕਰਤੇ, ਪੁਲਿਸ ਨੂੰ ਫੜਾਤਾ ਆ, ਵੀਜ਼ਾ ਕੱਟਿਆ ਗਿਆ ਬੱਚੇ ਦਾ, ਸਾਰਾ ਕੁਝ ਹਰ ਚੀਜ਼ ਖਤਮ ਕਰਤੀ ਉਹਦੀ।
ਜੀ। ਜੀ।
ਇਹਦਾ ਪਿਓ ਕੁੜੀ ਦਾ ਲਲਕਾਰਦਾ ਸੀ ਲਖਬੀਰ ਸਿੰਘ, ਮੈਂ ਇਹਨੂੰ ਡਿਪੋਰਟ ਕਰਾ ਕੇ ਛੱਡਾਂਗਾ, ਮੈਂ ਉੱਥੇ ਰਹਿਣ ਨਹੀਂ ਦੇਣਾ, ਆਹ ਨਹੀਂ ਕਰਨਾ। ਇੱਥੇ ਕੋਰਟ ਮਤਲਬ ਕਿ ਸਾਰਾ ਇਹਨਾਂ ਨੇ ਜੋ ਸਾਡੇ ਸਰਪੰਚਾਂ ਨਾਲ, ਇਹਨਾਂ ਦੇ ਸਰਪੰਚ ਨੇ ਵੀ, ਬਿੱਟੂ ਆ ਲਬਾਣਾ ਸਿੰਘ ਆ ਉੱਥੋਂ ਇਹਦੇ ਪਿੰਡ ਦਾ ਪੱਸੀ ਬੇੜ ਦਾ, ਉਹਨੇ ਵੀ ਕਿਹਾ ਵੀ ਇਹ ਇਹ ਕੁੜੀ ਨਹੀਂ ਇੱਥੇ ਜਾਣ ਦੇਣੀ, ਨਹੀਂ ਵਸਾਉਣੀ ਆਹ। ਇਹਨੇ ਮਦਦ ਸਰਪੰਚ ਨੇ ਇੱਥੋਂ ਤੱਕ ਉਹਦੀ ਮਦਦ ਕੀਤੀ ਹੈ।
ਤਾਂ ਗੱਲ ਵਿਗੜੀ ਕਿੱਥੋਂ, ਕਿਹੜੀ ਗੱਲ ਦਾ ਉਹਨਾਂ ਨੇ ਬਹਾਨਾ ਬਣਾਇਆ?
ਵਿਗੜੀ ਸਰ ਗੱਲ ਇਦਾਂ ਆ ਕਿ ਇਹ ਮਤਲਬ ਕਿ ਜਦੋਂ ਇੱਥੋਂ ਆਏ ਆ, ਇਹ ਬੇਟਾ ਪੋਤਾ ਸਾਡਾ ਹੋਇਆ ਇਹ ਬਾਈ ਸਨ ਚ ਜੂਨ ਦੇ ਵਿੱਚ।
ਜੀ। ਜੀ। ਕੈਨੇਡਾ ਹੋਇਆ ਸੀ?
ਨਹੀਂ ਨਹੀਂ, ਇੰਗਲੈਂਡ।
ਜੀ।
ਪੋਤਾ ਸਾਡਾ ਆਇਆ, ਬ- ਬੜਾ ਸੋਹਣਾ ਖੁਸ਼, ਸਾਰਾ ਕੁਝ ਵਧੀਆ ਚੱਲਣ ਡਿਆ ਸੀ, ਸਾਰਿਆਂ ਨੂੰ ਖੁਸ਼ੀ, ਅਸੀਂ ਖੁਸ਼ੀਆਂ ਕੀਤੀਆਂ ਇੱਥੇ, ਹਰ ਚੀਜ਼ਾਂ ਲੱਡੂ ਭਾਜੀਆਂ ਘਰ ਹਲਵਾਈ ਪਾ ਕੇ ਵੰਡੇ, ਸਾਰੇ ਕੰਮ ਕੀਤੇ ਅਸੀਂ ਸਾਰਾ ਕੁਝ।
ਜੀ।
ਇਹ ਚੌਵੀ ਦੇ ਵਿੱਚ ਅਠਾਈ ਮਾਰਚ ਨੂੰ ਇਹ ਉੱਥੋਂ ਇੰਗਲੈਂਡ ਤੋਂ ਆਏ ਨੇ। ਆਏ ਨੇ ਬੜੇ ਸੋਹਣੇ ਹੱਸਦੇ ਖੇਡਦੇ ਆਏ ਨੇ, ਸਾਰੇ ਕੇ ਰਹੇ ਨੇ ਇੱਥੇ, ਸਾਰੇ ਅਸੀਂ ਘੁੰਮੇ ਫਿਰੇ ਆ, ਸਾਰੀਆਂ ਸਾਡੇ ਕੋਲ ਫੋਟੋਆਂ ਨੇ ਘੁੰਮਣ ਫਿਰਨ ਦੀਆਂ ਜਿੱਥੇ ਜਿੱਥੇ ਗਏ ਆਏ ਆ। ਇਹ ਕੁੜੀ ਚਾਰ ਦਿਨ ਆਪਣੇ ਜਾਣ ਤੋਂ ਪਹਿਲਾਂ ਸੋਲਾਂ ਮਾਰਚ ਨੂੰ ਇਹ ਵਾਪਸ ਗਏ ਨੇ ਇੰਗਲੈਂਡ, ਫੇਰ ਟਿਕਟ ਵਾਪਸੀ ਦੀ ਟਿਕਟ ਹੀ ਇੱਥੋਂ ਪਤਾ ਨਹੀਂ ਚਾਰ ਦਿਨ ਆਪਣੇ ਪੱਸੀ ਬੇੜ ਆਪਣੇ ਮਾਂ ਪਿਓ ਕੋਲ ਰਹੀ।
ਜੀ।
ਇਹਨਾਂ ਨੇ ਕੀ ਕੁੜੀ ਨਾਲ ਖਬਰ ਕੀ ਉਹਦੇ ਕੰਨ 'ਚ ਪਾਇਆ, ਕੀ ਪੜ੍ਹਾਇਆ। ਉੱਥੋਂ ਜਾਂਦੀ ਜਾਂਦੀ ਸਾਡੇ ਨਾਲ ਫਿਰ ਪਿਛਾਂ ਨੂੰ ਟੇਢੀ ਕੁਸਕਦੀ ਕਿਸਕਦੀ ਪਿਛਾਂ ਨੂੰ ਹੁੰਦੀ ਗਈ ਏ। ਅਸੀਂ ਫੇਰ ਵੀ ਕਿਹਾ ਕੋਈ ਨਹੀਂ, ਕੰਮ ਤੇ ਜਾਂਦਾ ਬੱਚਾ, ਥੱਕ ਜਾਂਦਾ, ਕੀ ਇਹ ਨਹੀਂ ਗੱਲਬਾਤ ਜ਼ਿਆਦੀ ਕਰਦਾ ਕੀ ਏ। ਇਹਨਾਂ ਨੇ ਹਾਰ ਕੇ ਬਸ ਸਾਡੀ ਮਤਲਬ ਕਿ ਜੂਨ ਦੇ ਵਿੱਚ ਇਹਨੇ ਨਾ ਸਾਡੇ ਨਾਲ, ਮਤਲਬ ਕਿ ਬੱਚੇ ਸਾਡੇ ਨੂੰ ਪਤਾ ਨਹੀਂ ਇੱਥੋਂ ਇਹਦੀ ਮਾਂ ਨੇ ਕੀ ਦੇ ਦੇ ਕੇ ਘੱਲਿਆ ਕੁੜੀ ਨੂੰ, ਕੋਈ ਕਰਦੀ ਰਹੀ ਹੈ, ਕੀ ਉਹਨੂੰ ਦੁੱਧ 'ਚ ਕੋਈ ਗੋਲੀਆਂ ਪਾਉਂਦੀ ਰਹੀ ਹੈ, ਦਿੰਦੀ ਰਹੀ ਹੈ। ਨੀਂਦ ਦੇ ਵਿੱਚ ਬੱਚੇ ਨੇ ਰਾਤ ਨੂੰ ਦੋ ਦੋ ਵਜੇ ਤੱਕ ਬਾਹਰ ਬਹਿ ਰਹਿਣਾ, ਸਾਨੂੰ ਫੋਨ ਆਉਣਾ, ਮੈਨੂੰ ਨੀਂਦ ਨਹੀਂ ਆਉਂਦੀ ਆ ਨਹੀਂ, ਫੇਰ ਕਹਿਣਾ ਕੀ ਹੋਇਆ, ਇਹਨੂੰ ਅੰਦਰੋਂ ਫੋਨ ਕਰਨਾ, ਉਠਾਉਣਾ, ਇਹਨੇ ਅੰਦਰ ਖੜਨਾ ਉਹਨੂੰ, ਇਹਦੇ ਮਾਂ ਪਿਓ ਨੂੰ ਤੇ ਫਿਰ ਆਹ ਹੋਇਆ, ਉਹਨਾਂ ਕਹਿਣਾ ਕੋਈ ਨਹੀਂ ਇਹਨੂੰ ਫਾਂਡਾ ਫੁੰਡਾ ਕਰਾਓ, ਕੋਈ ਬਾਹਰ ਦੀ ਸ਼ਿਕਾਇਤ ਹੋ ਗਈ ਹੈ, ਆਹ ਹੋ ਗਈ, ਆਹ ਚੀਜ਼ਾਂ ਸਾਡੇ ਨਾਲ ਕਰਦੀ ਇਹਦੀ ਮਾਂ ਇੱਥੋਂ ਸਾਰਾ ਕੁਝ ਕਰਕੇ। ਉਹਦਾ ਧੰਦਾ ਹੀ ਇਹ ਉਹਨੇ ਰੰਭਿਆ ਜਨਾਨੀ ਨੇ ਵੀ ਬਸ ਕਿ ਲੋਕਾਂ ਦੇ ਘਰ ਬਰਬਾਦ ਕਰਦਾ, ਆਹ ਕੁਝ ਕਰਦੀ ਰਹੀ ਏ। ਸਾਡੇ ਬੱਚੇ ਨੂੰ ਹੁਣ ਸਾਡਾ ਬੱਚੇ ਨੂੰ ਜੂੰ ਦੀ ਆ ਕਹਾਣੀ ਸਾਡੀ ਵਿਗੜੀ, ਇਹਨੇ ਇਕੱਤੀ ਜੁਲਾਈ ਨੂੰ ਇਹਨਾਂ ਦੇ ਆਪਸ 'ਚ ਨੋਕ ਚੋਕ ਹੋਈ ਹੈ ਥੋੜੀ ਜੀ ਮਤਲਬ ਕਿ ਬੇਟਾ ਚੱਲਿਆ ਬਾਜ਼ਾਰ ਨੂੰ, ਉਹਨੇ ਆਪਣਾ ਬੱਚਾ ਮੰਗਿਆ, ਅੱਗੇ ਵੀ ਗੱਡੀ 'ਚ ਬਹਾ ਕੇ ਉਹਦੇ ਨਾਲ ਜਾਂਦਾ ਸੀ, ਉਹਨੇ ਕਿਹਾ ਵੀ ਬਾਜ਼ਾਰ ਜਾਣਾ ਅਸੀਂ।
ਜੀ।
ਇਹ ਆਂਦੀ ਵੀ ਮੈਂ ਬੱਚਾ ਨਹੀਂ ਦੇਣਾ, ਉਹ ਆਂਦਾ ਨਹੀਂ ਜਾਣ ਦੇ, ਰੋਂਦਾ ਵੀ ਮੇਰੇ ਨਾਲ ਜਾਂਦੇ। ਉਹਨੇ ਬੱਚੇ ਨੂੰ ਫੜ ਕੇ ਇਹਦੇ ਕੋਲੋਂ ਗੱਡੀ 'ਚ ਬਹਾਇਆ।
ਜੀ।
ਹਜੇ ਗ- ਮੰਨ ਲਓ ਇੱਥੋਂ ਕੋਈ ਮਰ ਕੇ ਕੋਈ ਦਸ ਕਦਮ ਪੰਦਰਾਂ ਗਿਆ ਹੀ ਹੋਣੀ ਬੱਚਾ ਗੱਡੀ ਕੱਢ ਕੇ, ਇਹਨੇ ਮਗਰੋਂ ਹੀ ਪੁਲਿਸ ਨੂੰ ਫੋਨ ਲਾਤਾ। ਉਹਨੇ ਫੇਰ ਬੱਚੇ ਨੇ ਕਿਹਾ, ਇਹਨੇ ਕਿਹਾ ਮੈਂ ਪੁਲਿਸ ਨੂੰ ਫੋਨ ਲਾਤਾ ਹੀ, ਆ ਜਾ। ਉਹ ਆਂਦਾ ਫੋਨ ਕੱਟ ਦੇ, ਮੈਂ ਆ ਗਿਆ ਵਾਪਸ। ਉਹਨੇ ਗੱਡੀ ਘੁਮਾ ਕੇ ਵਾਪਸ ਲਿਆਂਦੀ ਏ। ਉਹਨੇ ਆ ਕੇ ਇਹਦਾ ਫੋਨ ਕੰਨ ਨਾਲ ਲਾਇਆ, ਇਹਨੇ ਪੁਲਿਸ ਨੂੰ ਫੋਨ ਲਾਇਆ, ਇਹਨੇ ਫੇਰ ਬੱਚਾ ਰੋਣ ਡਿਆ ਸੀ ਗੱਡੀ 'ਚੋਂ, ਦੁਬਾਰਾ ਬੱਚੇ ਨੂੰ ਗੱਡੀ 'ਚੋਂ ਕੱਢਣ ਗਿਆ, ਇਹਨੇ ਉਹਨੇ ਚੱਲ ਪੁਲਿਸ ਬੁਲਾ ਕੇ ਸਾਡਾ ਮੁੰਡਾ ਫੜਾਤਾ ਇਕੱਤੀ ਜੁਲਾਈ ਨੂੰ ਚੌਵੀ ਦੇ ਚੌਵੀ ਦੇ ਵਿੱਚ, ਚੌਵੀ ਚ ਚੌਵੀ ਚ ਪਿਛਲੀ ਚੌਵੀ ਜਿਹੜੀ ਲੰਘੀ ਏ।
ਇਸੇ ਸਾਲ ਜੀ।
ਚਲੋ ਜਿੱਦਾਂ ਦੌਰਾਨ ਸਾਡਾ ਚੱਲਦਾ ਰਿਹਾ, ਅਸੀਂ ਇਹਨਾਂ ਦੇ ਬੱਚਾ ਫੜਿਆ ਗਿਆ, ਸਾਡੀ ਬੇਟੀ ਉੱਥੇ ਹੀ ਲੰਡਨ ਦੇ ਵਿੱਚ ਆ, ਫਿਰ ਉਹਦੇ ਉਹਨੂੰ ਰਾਤ ਨੂੰ ਕਾਲ ਗਈ ਉੱਥੇ, ਉਹਨਾਂ ਕਿਹਾ ਵੀ ਤੇਰਾ ਕੋਈ ਇੱਥੇ ਰਹਿ ਜਿਹੜਾ, ਉਹਨੂੰ ਦੱਸ ਵੀ ਤੈਨੂੰ ਫੜਿਆ ਗਿਆ ਜਾਂ ਕੀ ਸਾਰਾ ਕੁਝ। ਇਹਦੀ ਇਹਨਾਂ ਦੀ ਕੁੜੀ ਨੇ ਨਹੀਂ ਦੱਸਿਆ ਸਾਨੂੰ ਵੀ ਮਤਲਬ ਕਿ ਅਸੀਂ ਇਹਨੂੰ ਫੜਾ ਦਿੱਤਾ ਜਾਂ ਕੀ ਕੀਤਾ। ਇਹਦਾ ਪਿਓ ਦੇ ਵੀ ਬਿਆਨ ਹੈਗੇ ਨੇ ਵੀ ਇਹਨੂੰ ਫੜਾ ਪੁਲਿਸ ਨੂੰ, ਇਹਦੀ ਛੋਟੀ ਭੈਣ ਆ ਉੱਥੇ, ਉਹਦੇ ਵੀ ਆ ਬਿਆਨ ਆ ਸਾਡੇ ਕੋਲ। ਆ ਵੇਖੋ ਸਾਰੀਆਂ ਚੈਟਿੰਗਾਂ ਕਾਗਜ਼ ਪਏ ਨੇ, ਜੋ ਜੋ ਇਹਨਾਂ ਜੋ ਜੋ ਕਰਦੀਆਂ ਰ- ਕਰਦੀਆਂ ਰਹੀਆਂ ਨੇ ਦੋਵੇਂ ਭੈਣਾਂ ਆਪਸ 'ਚ, ਤੂੰ ਡਿਲੀਟ ਕਰਿਆ ਕਰ, ਮੈਸੇਜ ਆ ਕਰਿਆ ਕਰ, ਵਿੱਚ ਕੁਝ ਰੱਖੀਦਾ ਨਹੀਂ, ਫੋਨ ਸ਼ੋ ਹੋ ਜਾਂਦੇ ਨੇ, ਸਕਰੀਨਾਂ ਆਹ ਕਰ ਲੈਂਦੇ ਨੇ ਮੁੰਡੇ, ਉਹ ਕਰ ਲੈਂਦੇ ਨੇ, ਹਰ ਹਰ ਕੰਮ ਇਹਨਾਂ ਨੇ ਮਤਲਬ ਕਿ ਇਹਨਾਂ ਦੀ ਨਿੱਕੀ ਕੁੜੀ ਨੇ ਉੱਥੇ ਕਰਾਇਆ ਸਾਡਾ ਪਲੈਨਿੰਗ ਬਣਾ ਕੇ
ਨਾ ਪੂਰਾ ਪਲਾਨਿੰਗ ਬਣਾ ਕੇ ਨਾ ਫੇਰ ਬੱਚੇ ਨੂੰ ਜੋਬ ਤੋਂ ਕੱਢਿਆ। ਇਹਨੇ ਪਹਿਲਾਂ ਹੀ ਆਪਣੀ ਭੈਣ ਨੂੰ ਦਾ ਰਜਿਸਟ੍ਰੇਸ਼ਨ ਉੱਤੇ ਕਰਾਤਾ ਸੀ ਤੇ ਬਸ ਇਹਦੇ ਪਿਓ ਨੇ ਤੇ ਮਾਂ ਨੇ ਕਿਹਾ ਸੀ, ਰਿਕਾਰਡਿੰਗਾਂ ਭੇਜਦੇ ਸੀ ਵੀ ਤੂੰ ਇਹਨੂੰ ਕੱਢ, ਕਿਸੇ ਤਰ੍ਹਾਂ ਕੱਢ, ਜਾਂ ਇਹਨੂੰ ਮਾਰ ਜਾਂ ਇਹਨੂੰ ਇੱਥੋਂ ਕੱਢ।
ਜੀ ਜੀ ਤਾਂ ਅ, ਤੁਸੀਂ ਦੱਸਿਆ ਕਿ ਤੁਹਾਡੇ ਗਹਿਣੇ ਵੀ ਲੈ ਗਏ, ਤੁਹਾਡਾ ਘਰ ਵੀ ਗਿਰਵੀ ਰੱਖਣ ਕਿਨਾਰੇ ਹੈ, ਤਾਂ ਇਹ ਕੀ ਮਾਮਲਾ ਹੈ?
ਇਹੋ ਹੀ ਵੀ ਸਾਰੇ ਪੈਸੇ ਤੁਹਾਨੂੰ ਪਤਾ ਚੁੱਕ ਚੁੱਕ ਸਾਲ ਬਾਅਦ ਕਿੱਥੋਂ ਪੈਸੇ ਇੰਨੇ ਆਉਣੇ ਨੇ।
ਸਾਰ-
ਜੀ।
ਅਸੀਂ ਵੀ ਚੁੱਕ ਚੁਕਾ ਕੇ ਪੱਚੀ ਲੱਖ ਇਕੱਠਾ ਕਰਕੇ ਫੇਰ ਅਸੀਂ ਵਰਕ ਪਰਮਿਟ ਪਵਾਇਆ, ਫੇਰ ਇਹਨੇ ਸਤਾਰਾਂ ਲੱਖ ਇਹਨੇ ਸਾਨੂੰ ਘਾਟਾ ਪਵਾਤਾ ਘਰ ਵਿੱਚ।
ਜੀ।
ਉਹ ਵੀ ਉਹ ਵੀ ਮਤਲਬ ਉਹ ਵੀ ਤਾਂ ਘਰ ਦੇ ਹੀ ਪੈਸੇ, ਉਹ ਅਸੀਂ ਕਰਜ਼ਾ ਲਾਉਣਾ ਸੀ, ਉਹ ਅਸੀਂ ਉੱਥੇ ਤਾਰਦੇ ਰਹੇ ਆ।
ਜੀ।
ਸਤਾਰਾਂ ਲੱਖ ਪੂਰਾ ਹੀ ਹਨੱਕ ਦਾ ਇੱਕ ਸਾਲ ਦੀ ਕਮਾਈ ਸਾਡੀ ਉੱਥੇ ਗਈ ਉਸ ਘਰ ਵਿੱਚ। ਇਹਨੇ ਮੁੰਡੇ ਨਾਲ ਲੜ ਲੜ ਕੇ ਘਰ ਲਿਆ, ਮੈਂ ਉੱਥੇ ਹੀ ਜਾਣਾ, ਮੈਂ ਉੱਥੇ ਹੀ ਜਾਣਾ, ਮੈਂ ਇੱਥੇ ਨਹੀਂ ਰਹਿਣਾ। ਮੁੜ ਕੇ ਉਸ ਘਰ 'ਚ ਰਹੇ ਨਹੀਂ।
ਜੀ
ਇਕੱਤੀ ਜੁਲਾਈ ਜੋ ਮੇਰਾ ਬੇਟਾ ਜਦੋਂ ਉੱਥੋਂ ਅ, ਪਹਿਲੀ ਨੂੰ ਨਿਕਲਿਆ, ਮਤਲਬ ਕਿ ਥਾਣੇ ਵਾਲਾ ਛੱਡਿਆ ਚੌਵੀ ਘੰਟੇ ਬਾਅਦ।
ਜੀ। ਜੀ।
ਉਹਨਾਂ ਫੇਰ ਇਹਨੂੰ ਫੋਨ ਕੀਤਾ, ਇਹਦੀ ਬੇਟੇ ਦੀ ਵਾਈਫ ਨੂੰ, ਵੀ ਹਾਂ ਵੀ ਇਹਨੂੰ ਹਰਪ੍ਰੀਤ ਨੂੰ ਇੱਥੇ ਭੇਜ ਦਈਏ। ਇਹਨੇ ਸਾਫ਼ ਕਿਹਾ, ਇਹਦੇ ਮੈਨੇਜਰ ਨਾਲ ਵੀ ਪਤਾ ਨਹੀਂ ਕੀ ਕੋਈ ਗੱਲ ਹੋਈ। ਇੱਕ ਮੁੰਡਾ ਸ਼੍ਰੀਲੰਕਾ ਦਾ ਸ਼੍ਰੀਨਾਥ ਆ, ਅਜੇ ਵੀ ਉਹਦੇ ਨਾਲ ਕੋਰਟ ਚ ਆਉਂਦੀ, ਸਾਰੇ ਕੰਮ ਚੱਲਦੇ ਨੇ। ਸਾਨੂੰ ਨਹੀਂ ਪਤਾ ਕੀ ਮੁੰਡੇ ਨੇ ਵੀ ਵੇਖੀ ਉੱਥੇ ਬੈਠੀ, ਸਾਰਾ ਕੁਝ ਹੋਇਆ ਏ ਆਪਣੇ ਰੂਮ ਦੇ ਵਿੱਚ।
ਸਿਰਫ ਮੁੰਡੇ ਤੋਂ ਹੀ ਸਿਆਪਾ ਪਿਆ ਆ ਸਾਰਾ ਘਰ ਖਰਾਬ ਹੋਇਆ।
ਉਹ ਮੁੰਡੇ ਦੇ ਕਰਕੇ ਸਾਡਾ ਸਾਰਾ ਘਰ ਖਰਾਬ ਹੋਇਆ। ਉਹ ਮੁੰਡਾ ਸਾਨੂੰ ਅਜੇ ਤੱਕ ਵੀਡੀਓ ਪਾਉਂਦਾ ਜਿੱਥੇ ਹਰਪ੍ਰੀਤ ਗੱਡੀ ਖਿਲਾਰਦਾ ਸੀ ਬਰਫਾਂ ਤੇ, ਲਿਖ ਲਿਖ ਕੇ ਮੈਂ ਗੱਡੀ ਹੁਣ ਖਿਲਾਰਨਾ, ਮੈਨੂੰ ਨਜ਼ਾਰੇ ਬੜੇ ਨੇ, ਮੈਨੂੰ ਆਹ ਬੜਾ ਏ। ਸਾਡੇ ਕੋਲ ਇੱਕ ਇੱਕ ਸਬੂਤ ਪਏ ਨੇ ਸਾਰੇ। ਅਸੀਂ ਇਹਦੇ ਕਈ ਰਿਸ਼ਤੇਦਾਰਾਂ ਨੂੰ ਵੀ ਆਪਣੇ ਕੁੜਮ ਨੂੰ ਵਿਖਾ ਚੁੱਕੇ ਆ ਸਾਰੀਆਂ ਚੀਜ਼ਾਂ।
ਜੀ ਜੀ ਤਾਂ ਆਖਰੀ ਸਵਾਲ ਮੈਂ ਪੁੱਛਣਾ ਚਾਹਾਂਗਾ, ਮੰਗ ਕੀ ਕਰਦੇ ਹੋ, ਤੁਹਾਨੂੰ ਕੀ ਇਨਸਾਫ ਮਿਲਣਾ ਚਾਹੀਦਾ?
ਅਸੀਂ ਮੰਗ ਸਰ ਕਰ ਰਹੇ ਹਾਂ, ਸਾਡੇ ਬੱਚੇ ਦਾ ਵੀਜ਼ਾ ਕੱਟਿਆ ਗਿਆ, ਵਰਕ ਪਰਮਿਟ ਕੱਟਿਆ ਗਿਆ। ਇਹ ਬੰਦਾ ਸਾਨੂੰ ਉਹਨਾਂ ਰੁਪਈਆ ਦੇਵੇ, ਸਾਡੇ ਬੱਚੇ ਦਾ ਵੀਜ਼ਾ ਲੈ ਕੇ ਦੇਣ, ਸਾਡੀ ਪੈਸਿਆਂ ਦੀ ਭਰਾਈ ਕਰਨ, ਸਾਡਾ ਪੋਤਾ ਸਾਨੂੰ ਵਾਪਸ ਕਰਨਾ। ਅਸੀਂ ਇਹ ਚੀਜ਼ਾਂ ਦੀ ਮੰਗ ਰੱਖ ਰੱਖਨੇ ਆ ਆਪਣੀ।
ਭਾਈ ਬੱਚਾ ਨਹੀਂ ਉਹਨੂੰ ਦੇਣਾ ਆਪਣਾ।
ਅਸੀਂ ਬੱਚਾ ਨਹੀਂ ਉਹਨੂੰ ਦੇਣਾ ਆਪਣਾ, ਅਸੀਂ ਬੱਚੇ ਆਪਣੇ ਪੋਤੇ ਦੀ ਜ਼ਿੰਦਗੀ ਨਹੀਂ ਰੋਲਣੀ।
ਇਹਨੇ ਇਹਨੇ ਸਰ ਸਿਰਫ ਬੇਟਾ ਇਹਨੇ ਨਾ ਕਰਜ਼ਾ ਆਪਣਾ ਲਾਉਣ ਕਰਕੇ ਘਰ ਤੋੜਿਆ ਬ- ਮੇਰੇ
ਉਹ ਇੱਕ ਕਰਜ਼ੇ ਕਰਕੇ ਇਹਨਾਂ ਘਰ ਬਰਬਾਦ ਕੀਤਾ ਸਾਡਾ ਵੀ, ਇਹਦੇ ਸਿਰ ਤੇ ਕਰਜ਼ਾ ਹੋ ਗਿਆ ਸੀ।
ਮੇਰਾ ਬੇਟੇ ਦਾ ਕੋਈ ਕਸੂਰ ਨਹੀਂ।
ਇਹ ਬੰਦੇ ਨੇ ਆਪਣਾ ਸਹੁਰਾ ਨਹੀਂ ਛੱਡਿਆ, ਸੱਸ ਨਹੀਂ ਛੱਡੀ, ਇਹ ਜਨਾਨੀ ਨੇ ਨਾਲ ਰਲ ਕੇ ਉਹਨਾਂ ਦਾ ਵੀ ਪਿੰਡ ਆ ਫਗਵਾੜੇ ਦੇ ਲਾਗੇ, ਉੱਥੇ ਘਰ ਕੁੱਲਾ ਵੇਚ ਕੇ ਉਹਨਾਂ ਦਾ ਖਾ ਹੜਿਆ ਇਹਨਾਂ ਨੇ। ਕੋਈ ਚੀਜ਼ ਇਹਨਾਂ ਨੇ ਮੈਂ ਛੱਡੀ ਨਹੀਂ। ਆਪਣਾ ਬੇਟਾ ਦੁਬਈ ਇਹਨਾਂ ਘੱਲੇ ਵਾਪਸ ਆ ਗਿਆ। ਬਾਅਦ ਚ ਇਹਦੀ ਇੱਥੋਂ ਇੱਕ ਇਹਨਾਂ ਨੂੰਹ ਬਣਾਈ ਸੀ ਆ ਭੋਗਪੁਰਾ ਸਾਡੇ ਦੇ ਉਰਲੇ ਪਾਸੇ, ਉਹ ਵੀ ਉਹਦੇ ਵੀ ਘਰ ਮੈਂ ਆਇਆ, ਉਹ ਸਾਨੂੰ ਫੋਨ ਕੀਤਾ, ਉਹਨਾਂ ਸਾਰਾ ਦੱਸਿਆ। ਸੱਤ ਲੱਖ ਰੁਪਈਆ ਇਹਨਾਂ ਦਾ ਬੇਟਾ ਉਹਦਾ ਵੀ ਖਾ ਗਿਆ। ਉਹਦੀਆਂ ਇਹਦੀਆਂ ਕੁੜੀਆਂ ਡੋ- ਉਲਟ ਬਾਹਰੋਂ ਉਹਦੇ ਨਾਲ ਲੜਦੀਆਂ ਆਂਦੇ ਮੇਰੇ ਪੈਸੇ ਹੀ ਮੋੜ ਦਿਓ। ਉਹ ਕੁੜੀ ਨੇ ਵੀ ਮਤਲਬ ਕਿ ਸਾਰਾ ਦੱਸਿਆ ਵੀ ਜੋ ਇਹਦਾ ਲਖਬੀਰ ਸਿੰਘ ਦੇ ਬੱਚੇ ਨੇ ਉਹ ਕੁੜੀ ਨਾਲ ਵੀ ਕੀਤਾ ਜੋ ਕੁਝ।
ਜੀ ਜੀ ਤਾਂ ਤੁਸੀਂ ਇੱਥੇ ਉਹਨਾਂ ਦੇ ਖਿਲਾਫ ਕੋਈ ਐਫ ਆਈ ਆਰ ਦਰਜ ਕਰਾਈ ਹੈ ਇੰਡੀਆ ਦੇ ਵਿੱਚ?
ਅਸੀਂ ਸਰ ਦਰਖਾਸਤ ਦਿੱਤੀ ਸੀ, ਮਤਲਬ ਕਿ ਸਾਡਾ ਫਿਰ ਜਿਹੜਾ ਐਮ ਐਲ ਏ ਆਂਦਾ ਵੀ ਕੋਈ ਨਹੀਂ, ਵੀ ਉਹ ਵੀ ਚਲੋ ਇੱਕੋ ਪਿੰਡ ਦੇ ਹਾਂ, ਆਂਦਾ ਵੀ ਮੈਂ ਫੈਸਲਾ ਤੁਹਾਡਾ ਕਰਾ ਦੇਣਾ। ਐਦਾਂ ਕਰ ਕਰ ਕੇ ਇਹਨਾਂ ਗੋਲ ਸਾਡੀ ਗੱਲ ਕੀਤੀ ਕਿ ਸਾਡੀ ਉੱਥੇ ਸੁਣਾਈ ਹੋਈ ਨਹੀਂ, ਦਰਖਾਸਤ ਸਾਡੀ ਗਾਂਹ ਇਹਨਾਂ ਤੁਰਨ ਨਹੀਂ ਦਿੱਤੀ।
ਐਮ ਐਲ ਏ ਕੌਣ? ਕਰਨਵੀਰ ਘੁੰਮਣ?
ਕਮ ਕਰਮਵੀਰ ਘੁੰਮਣ।
ਜੀ ਜੀ
ਸਾਡੀ ਉਹਨਾਂ ਦੇ ਡੈਡੀ ਨੇ ਬੱਬੂ ਘੁੰਮਣ ਆਂਦੇ ਆ ਵੀ ਸਾਡੀ ਗੱਲ ਮਤਲਬ ਕਿ ਗਾਂਹ ਚੱਲਣ ਨਹੀਂ ਦਿੱਤੀ ਉਹਨਾਂ ਨੇ।
ਯਾਨੀ ਕਿ ਤੁਹਾਡੀ ਨੂੰਹ ਐਮ ਐਲ ਏ ਦੇ ਪਿੰਡ ਦੀ ਹੈ?
ਉਧਰੋਂ ਕਰ ਨਹੀਂ ਨਹੀਂ, ਮਤਲਬ ਕਿ ਜਿਹੜਾ ਐਮਐਲਏ ਸਾਡਾ ਇੱਕੋ ਪਿੰਡ ਦਾ ਹੀ ਹੈ, ਮਤਲਬ ਕਿ ਸ਼ਹਿਰ ਸਾਨੂੰ ਇੱਕੋ ਹੀ ਲੱਗਦਾ ਦੋਵਾਂ ਦੋਵਾਂ ਨੂੰ, ਸ਼ਹਿਰ ਸਾਡਾ ਇੱਕੋ ਹੀ ਹੈ।
ਅੱਛਾ ਅੱਛਾ ਜੀ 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 ਜੀ
ਉਹੀ ਬੰਦੇ ਉਹਨਾਂ ਨੂੰ ਜਾਣਦੇ ਆ, ਉਹੀ ਮੈਨੂੰ ਜਾਣਦੇ ਆ। ਕੋਈ ਸਾਡਾ ਐਡਾ ਲੰਮਾ ਨਹੀਂ, ਦੋ ਕਿਲੋਮੀਟਰ ਦਾ ਫਾਸਲਾ ਸਾਡਾ ਸਾਰਾ।
ਜੀ ਜੀ ਤਾਂ ਜੀ ਜੀ ਤਾਂ ਤੁਸੀਂ ਦੇਖੋ ਕਿ ਕਿਸ ਪ੍ਰਕਾਰ ਇਸ ਪਰਿਵਾਰ ਨਾਲ ਅ, ਹੋਇਆ ਏ।
ਆਹ ਚੀਜ਼ਾਂ ਹੋਈਆਂ ਸਾਡੇ ਨਾਲ।
ਹਾਲਾਂਕਿ ਅ, ਵਿਆਹ ਹੁੰਦਾ ਏ, ਵਿਆਹ ਤੋਂ ਬਾਅਦ ਇਹਨਾਂ ਦਾ ਪੁੱਤ ਅਤੇ ਜੀ ਜੀ ਇਹਨਾਂ ਦਾ ਪੁੱਤ ਤੇ ਇਹਨਾਂ ਦੀ ਨੂੰਹ ਵਿਦੇਸ਼ ਵਿੱਚ ਜਾਂਦੇ ਨੇ, ਅ, ਰਿਸ਼ਤਾ ਰਹਿ- ਵਧੀਆ ਚੱਲਦਾ ਏ, ਬੱਚਾ ਵੀ ਹੁੰਦਾ ਏ, ਇੰਡੀਆ ਵੀ ਗੇੜਾ ਮਾਰਦੇ ਨੇ, ਲੇਕਿਨ ਬਾਅਦ ਦੇ ਵਿੱਚ ਕੁਝ ਅਜਿਹਾ ਹੁੰਦਾ ਏ ਕਿ ਰਿਸ਼ਤਿਆਂ ਵਿੱਚ ਤਰੇੜ ਆ ਜਾਂਦੀ ਹੈ।
ਛੇ ਸਾਲ ਵਿਆਹ ਨੂੰ ਹੋ ਗਏ।
ਨੂੰਹ ਤੇ ਇਲਜ਼ਾਮ ਲੱਗਦੇ ਨੇ ਕਿ ਉਸ ਨੇ ਆਪਣੇ ਪਤੀ ਨੂੰ ਉੱਥੇ ਪੁਲਿਸ ਦੇ ਕੋਲ ਗ੍ਰਿਫਤਾਰ ਕਰਾਇਆ। ਪਰਿਵਾਰ ਦਾ ਕਹਿਣਾ ਕਿ ਅਸੀਂ ਆਪਣੀ ਅ, ਜ਼ਮੀਨ ਵੇਚ ਦਿੱਤੀ, ਸਾਡੇ ਗਹਿਣੇ ਉਹ ਲੈ ਗਏ ਅਤੇ ਘਰ ਗਿਰਵੀ ਰੱਖਣ ਦੀ ਕਗਾਰ ਤੇ ਪਹੁੰਚਿਆ ਹੋਇਆ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਪਰਿਵਾਰ ਨੂੰ ਕਦੋਂ ਕੁ ਇਨਸਾਫ ਆ ਜਿਹੜਾ ਉਹ ਮਿਲਦਾ ਹੈ। ਅਜਿਹੇ ਹੋਰ ਵੀ ਸੈਂਕੜੇ ਪਰਿਵਾਰ ਪੰਜਾਬ ਦੇ ਵਿੱਚ ਨੇ, ਅ, ਕਿਸ ਤਰ੍ਹਾਂ ਉਹ ਇਹਨਾਂ ਸਾਰੇ ਹਾਲਾਤਾਂ ਵਿੱਚੋਂ ਨਿਕਲਦੇ ਨੇ, ਵਾਕਈ ਚਿੰਤਾ ਦਾ ਵਿਸ਼ਾ ਹੈ। ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ T V N R I ਲਈ ਰਾਜਪੁਰਾ ਤੋਂ।